ਹਰਦਾ, ਬਾਤ ਸਮੇਂ ਦੀ ਹੈ, ਬਾਤ ਵਕਤ ਦੀ ਹੈ।
ਓਹੋ ਓਹੋ ਓਹੋ, ਬੱਲੇ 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 ਬੱਲੇ, ਉਹ ਲਾ ਦਿਓ ਤਾੜੀਆਂ ਤੂੜੀਆਂ।
ਉਧਰ ਯੁੱਧ ਤੇਜ਼ ਹੋ, ਤਾੜੀ ਮਾਰ ਦਿਓ ਮੇਰੇ ਪੰਜਾਬੀ ਵੀਰੋ।
ਵਾਹ ਬਈ ਵਾਹ, ਅਜੇ ਤੇ ਪਹਿਲਵਾਨ jassa patti, ਸਮੇਂ ਦੀ ਬਾਤ ਹੈ, ਕੌਣ ਜਿੱਤੇਗਾ ਕੌਣ ਹਾਰੇਗਾ। ਬੜਾ ਵਧੀਆ ਮੱਲ ਯੁੱਧ ਚੱਲਦਾ ਹੋਇਆ ਕੁਸ਼ਤੀ ਦਾ।
ਬਹੁਤ ਹੀ ਵਧੀਆ ਕੁਸ਼ਤੀ ਜਿਹੜੀ ਅਖਾੜੇ ਚੱਲਦੀ ਹੋਈ। ਹਲਕੀ ਜਿਹੀ ਚੋਟ ਨੌਜਵਾਨ ਮਹਿਸੂਸ ਕਰਦਾ ਹੈ,
ਬਾਕੀ ਬਾਹਰ ਰਹਿਣ ਮੇਰੇ ਵੀਰ, ਬਾਕੀ ਬਾਹਰ ਰਹੋ।
ਹਲਕੀ ਜਿਹੀ ਚੋਟ ਮਹਿਸੂਸ ਕਰਦਾ। ਮੈਂ ਲਖਵਿੰਦਰ ਸਿੰਘ ਲੱਖਾ ਰੋਡ ਬਜ਼ਾਰਾ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹੈ। ਦਾਸ ਦਾ ਬਹੁਤ ਵੱਡਾ ਸਤਿਕਾਰ। ਉਧਰ ਮੈਂ ਜਗਦੀਪ ਭਾਜੀ ਦਾ, ਜਗਦੀਪ ਸਿੰਘ ਜੀ ਥਿਆੜਾ ਇੰਗਲੈਂਡ ਤੋਂ ਲਾਈਵ ਜੁੜੇ ਹੈ। ਹੋਰ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ, ਰੱਬ ਵਰਗੇ ਦਰਸ਼ਕਾਂ ਦਾ, ਪਰਮਾਤਮਾ ਸਾਰਿਆਂ ਦੇ ਪ੍ਰਬੰਧਕੀ ਕਮੇਟੀ ਦੇ ਨਾਮ ਜਾਣਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਹੈਲੋ ਹੈਲੋ, ਇੱਕ ਲਾਈਵ ਵਾਲੇ ਵੀਰਾਂ ਨੂੰ ਬੇਨਤੀ ਹੈ, ਕੋਈ ਲਾਈਵ ਦੀ ਚੱਲ ਨਹੀਂ ਰਿਹਾ, ਕਹਿੰਦੇ ਕੋਈ ਪ੍ਰੋਬਲਮ ਆ ਲਾਈਵ 'ਚ, ਫੋਨ ਆ ਰਿਹਾ ਮੇਰਾ ਭਰਾ ਜ਼ਰੂਰ ਨੋਟ ਕਰਿਓ।
ਜੀ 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 ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਨਿਰਮਲ ਪਹਿਲਵਾਨ ਜੀ ਚੰਡੀਗੜ੍ਹ, ਜਿਹੜੇ ਅੱਜ ਦੇ ਕੁਸ਼ਤੀ ਦੰਗਲ ਲਈ ਲਾਈਵ ਜੁੜੇ ਹੋਏ ਆ, ਤੇ ਇੱਕ ਅਕਤੂਬਰ ਜਿਹੜਾ ਕੰਜਹੇੜੀ ਦਾ ਕੁਸ਼ਤੀ ਦੰਗਲ ਹੋਊਗਾ ਵੀ ਨੋਟ ਕਰਦੇ ਜਾਇਓ। ਵੈਦਵਾਨ ਪਰਿਵਾਰ ਔਰ ਸਾਡੇ ਸੁਖਵਿੰਦਰ ਭਾਜੀ ਉਹਨਾਂ ਦੇ ਵੱਲੋਂ ਜਿਹੜਾ ਇਹ ਵੱਡਾ ਦੰਗਲ ਇੱਕ ਅਕਤੂਬਰ ਵਾਲੇ ਦਿਨ ਜਿਹੜਾ ਕਰਵਾਇਆ ਜਾਣਾ ਹੈ ਕੰਜਹੇੜੀ ਦੀ ਧਰਤੀ ਤੇ, ਨੋਟ ਕਰਿਓ। ਨਿਰਮਲ ਪਹਿਲਵਾਨ ਜਿਹੜੇ ਲਾਈਵ ਜੁੜੇ ਹੋਏ ਆ ਵੀ ਨੋਟ ਕਰਿਓ।
ਬਹੁਤ ਵੱਡਾ ਜਿਹੜਾ ਦੰਗਲ ਹੈ ਛਿੰਗੜਾਂ ਦੀ ਧਰਤੀ ਤੇ ਸਤਾਰਾਂ ਤਰੀਕ ਹੈ। ਮਹਾਰਾਜ।